ਰਵਿਦਾਸ ਬਚਨਮ ਕੋਟਿ ਦੋਸ ਬਿਨਾਸਿਨਮ, ਰਵਿਦਾਸ ਚਰਨਮ ਧਿਆਨ ਧਰਨਮ, ਕੁਲ ਸਮੂਹ ਉਦਾਰਨਮ। ਸੰਤ ਤੁਝੀ ਤਨ ਸੰਗਤ ਪਰਾਨ, ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਸੰਤ ਕੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ। ਸੰਤ ਆਚਰਨ ਸੰਤ ਚੁਮਾਰਗ, ਸੰਤ ਉਲਗ ਉਲਗਨੀ, ਔਰ ਇਕ ਮਾਂਗਿਓ ਭਗਤ ਚਿੰਤਾਮਣੀ। ਜਨੀ ਲਖਾਇਓ ਅਸੰਤ ਪਾਪੀ ਸਨ, ਰਵਿਦਾਸ ਭਨੇ ਜੋ ਜਾਣੇ ਸੋ ਜਾਨ। ਸੰਤ ਅਨੰਤੇ ਅੰਤਰ ਨਾਹੀ। ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਦਰਬਾਰ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਹੀ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ। ਅੱਜ ਅਸੀਂ ਸਾਰੀਆਂ ਹੀ ਸੰਗਤਾਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ, ਉਹਨਾਂ ਨੂੰ ਆਪਣੇ ਆਪਣੇ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਤੇ ਸੰਤ ਮਹਾਰਾਜ ਸੰਤ ਨਿਰੰਜਨ ਦਾਸ ਜੀ, ਉਹਨਾਂ ਦੇ ਦਰਸ਼ਨ ਕਰਨ ਦੇ ਲਈ ਡੇਰਾ ਸੱਚਖੰਡ ਵਿੱਚ ਪਹੁੰਚੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਨੇਕਾਂ ਰਚਨਾਵਾਂ ਵੱਖ-ਵੱਖ ਜੋ ਸੰਗੀਤਕਾਰ ਨੇ, ਉਹਨਾਂ ਨੇ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਸਮਾਗਮ ਤੇ ਕਹੀਆਂ ਤੇ ਉਹਨਾਂ ਵਿੱਚ ਬਾਰ-ਬਾਰ ਕਿਹਾ ਗਿਆ ਕਿ ਸਮਾਜ ਨੂੰ ਇਹ ਬਹੁਤ ਵੱਡਾ ਘਾਟਾ ਪਿਆ ਹੈ, ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਸੰਤ ਰਾਮਾਨੰਦ ਜੀ ਬਾਬਤ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਾਰੀਆਂ ਹੀ ਸੰਗਤਾਂ ਉਹਨਾਂ ਦੇ ਜੀਵਨ ਨੂੰ ਭਲੀ ਭਾਂਤ ਜਾਣੂ ਹੋ, ਉਹਨਾਂ ਦੇ ਗੁਣਾਂ ਨੂੰ ਭਲੀ ਭਾਂਤ ਜਾਣੂ ਹੋ। ਜਿੱਥੇ ਸੰਤ ਰਾਮਾਨੰਦ ਜੀ ਦੇ ਜਾਣ ਦਾ ਸਮਾਜ 'ਚ ਬਹੁਤ ਵੱਡਾ ਘਾਟਾ ਹੈ, ਉਥੇ ਉਸ ਕੁਰਬਾਨੀ ਨੇ ਰਵਿਦਾਸੀਆ ਸਮਾਜ ਨੂੰ ਇੱਕ ਬਹੁਤ ਵੱਡੀ ਦੇਣ ਵੀ ਦਿੱਤੀ ਹੈ। ਉਹ ਹੈ ਇਹਨਾਂ ਦੀ ਪਹਿਚਾਨ। ਸਮੇਂ-ਸਮੇਂ ਦੇ ਉੱਪਰ ਮਹਾਂਪੁਰਸ਼ ਆਂਦੇ ਰਹੇ, ਕੁਰਬਾਨੀਆਂ ਦਿੰਦੇ ਰਹੇ। ਜਦੋਂ ਰਾਜਾ ਹਰਦੇਵ ਸਿੰਘ ਨਾਗਰਮਲ ਦੀ ਕਚਹਿਰੀ 'ਚ ਗੁਰੂ ਜੀ ਨੇ ਆਪਣਾ ਕੰਧਾ ਚੀਰ ਕੇ ਦੱਸਿਆ ਕਿ ਮੇਰਾ ਖੂਨ ਵੀ ਲਾਲ ਹੈ, ਤੁਹਾਡਾ ਖੂਨ ਵੀ ਲਾਲ ਹੈ, ਫਿਰ ਤੁਸੀਂ ਊਚ ਨਹੀਂ ਤੇ ਮੈਂ ਨੀਚ ਨਹੀਂ ਹੋ ਸਕਦਾ। ਉਸ ਸਮੇਂ ਦੇ ਉੱਪਰ ਰਾਜਾ ਹਰਦੇਵ ਸਿੰਘ ਨਾਗਰਮਲ ਕੁਝ ਘਬਰਾ ਗਿਆ ਤੇ ਸੋਚਣ ਲੱਗਾ, ਇੱਕ ਮਹਾਨ ਤਾਕਤ ਹੈ, ਰੱਬ ਰੂਪ ਹੈ, ਕੋਈ ਮੈਨੂੰ ਸਰਾਪ ਨਾ ਦੇ ਜਾਵੇ। ਤੇ ਰਾਜਾ ਹਰਦੇਵ ਸਿੰਘ ਨਾਗਰਮਲ ਹੱਥ ਜੋੜ ਕੇ ਸਤਿਗੁਰਾਂ ਨੂੰ ਕਹਿਣ ਲੱਗਾ ਕਿ ਐ ਗੁਰਦੇਵ, ਜੇਕਰ ਤੁਹਾਡੇ ਕੋਲ ਚਾਰ ਯੁੱਗ ਦੇ ਜੰਜੂ ਸਨ ਤੇ ਕਹਿ ਦੇਣਾ ਸੀ। ਇਤਨਾ ਖੂਨ ਬਹਾਨ ਦੀ ਕੀ ਲੋੜ ਸੀ? ਤੋ ਗੁਰੂ ਜੀ ਨੇ ਕਿਹਾ ਕਿ ਐ ਰਾਜਾ, ਇਹ ਖੂਨ ਬਹਾਨ ਦੇ ਮੇਰੇ ਦੋ ਕਾਰਨ ਨੇ ਰਾਜਾ। ਪਹਿਲਾ ਕਾਰਨ ਹੈ ਰਾਜਾ, ਇਹਨਾਂ ਲੋਕਾਂ ਦੇ ਵੀ ਕਦੇ ਚੋਟ ਲੱਗੀ ਹੋਏਗੀ, ਇਹਨਾਂ ਦੇ ਸਰੀਰ ਚੋਂ ਵੀ ਕਦੇ ਖੂਨ ਨਿਕਲਿਆ ਹੋਏਗਾ। ਕੀ ਇਹਨਾਂ ਦਾ ਖੂਨ ਮੇਰੇ ਵਰਗਾ ਹੀ ਲਾਲ ਹੈ ਜਾਂ ਕਿਸੇ ਹੋਰ ਰੰਗ ਦਾ? ਅਗਰ ਰਾਜਾ ਇਹਨਾਂ ਦਾ ਖੂਨ ਵੀ ਮੇਰੇ ਵਰਗਾ ਹੀ ਲਾਲ ਹੈ, ਤੇ ਫਿਰ ਇਹ ਊਚ ਨਹੀਂ ਹੋ ਸਕਦੇ, ਮੈਂ ਨੀਚ ਨਹੀਂ ਹੋ ਸਕਦਾ। ਹਾਂ ਰਾਜਾ, ਇਹਨਾਂ ਦਾ ਖੂਨ ਕਿਸੇ ਹੋਰ ਰੰਗ ਦਾ ਹੈ, ਹਰਾ ਹੈ, ਚਿੱਟਾ ਹੈ, ਨੀਲਾ ਹੈ, ਫਿਰ ਮੈਂ ਨੀਚ ਹੋ ਸਕਣਾ, ਇਹ ਊਚ ਹੋ ਸਕਦੇ ਨੇ। ਪਰ ਖੂਨ ਸਭਨਾਂ ਦਾ ਲਾਲ ਹੈ, ਸਾਰੇ ਹੀ ਬਰਾਬਰ ਨੇ। ਦੂਜਾ ਕਾਰਨ ਹੈ ਰਾਜਾ, ਜੋ ਮੈਂ ਰਵਿਦਾਸੀਆ ਸਮਾਜ ਦਾ ਬੂਟਾ ਲਾ ਚੱਲਾਂ, ਉਹਨੂੰ ਮੈਂ ਆਪਣੇ ਖੂਨ ਦਾ ਪਾਣੀ ਪਾ ਕੇ ਚੱਲਾਂ, ਤਾਂ ਕਿ ਬੂਟਾ ਸੁੱਕੇ ਨਾ, ਕੁਮਲਾਏ ਨਾ। ਇਹ ਬਿਲਕੁਲ ਸੱਚ ਹੈ। ਸਤਿਗੁਰਾਂ ਨੇ ਸਾਨੂੰ ਆਪਣੇ ਖੂਨ ਦਾ ਪਾਣੀ ਪਾ ਕੇ ਪਾਲਿਆ। ਨਹੀਂ ਤਾਂ ਜਿਸ ਸਮਾਜ ਤੇ ਇਤਨਾ ਅਤਿਆਚਾਰ ਹੁੰਦਾ ਹੋਵੇ ਕਿ ਇਸ ਜਾਤੀ ਨੂੰ ਗਾਲੀ ਦੇ ਨਾਂ ਤੇ ਰੱਖਿਆ ਹੋਵੇ, ਇਹ ਲੋਕ ਆਪਣੀ ਜਾਤੀ ਨੂੰ ਛੱਡ ਜਾਂਦੇ, ਆਪਣੇ ਧਰਮ ਨੂੰ ਛੱਡ ਜਾਂਦੇ, ਆਪਣੇ ਸਮਾਜ ਨੂੰ ਛੱਡ ਜਾਂਦੇ। ਪਰ ਨਹੀਂ, ਇਹਨਾਂ ਲੋਕਾਂ ਨੇ ਕੁਛ ਵੀ ਸਹਿ ਲਿਆ, ਲੇਕਿਨ ਆਪਣੀ ਪਹਿਚਾਨ ਖਤਮ ਨਹੀਂ ਕੀਤੀ, ਕਿਉਂਕਿ ਗੁਰੂ ਜੀ ਨੇ ਇਹਨਾਂ ਨੂੰ ਆਪਣੇ ਖੂਨ ਦਾ ਪਾਣੀ ਪਾ ਕੇ ਪਾਲਿਆ ਹੋਇਆ। ਜੇਕਰ ਨਾ ਹੁੰਦੇ ਤੁਸੀਂ ਸਾਡੇ ਦੇ ਇਹ ਦਿਨ ਨਾ ਹੁੰਦੇ। ਬਹੁਤ ਸੁੰਦਰ ਸੋਹਣ ਸਹਿਜਲ ਨੇ ਕਿਹਾ ਸੀ ਕਿ ਹੁੰਦੀ ਜ਼ਿੰਦਗੀ ਨਾ ਤੂੰ ਨਹੀਂ ਜਾਣੂ, ਨਾ ਕੋਈ ਜ਼ਿੰਦਗੀ ਜੀਣ ਦਾ ਚੱਜ ਹੁੰਦਾ। ਪ੍ਰਾਚੀਨ ਜ਼ਮਾਨੇ ਦੇ ਮਨੂ ਸਦਕਾ ਭੈੜਾ ਹਾਲ ਗਰੀਬਾਂ ਦਾ ਅੱਜ ਹੁੰਦਾ। ਪਹਿਲੇ ਵਾਂਗ ਹੀ ਬੁਰਕੀਆਂ ਜੂਠ ਖਾਂਦੇ, ਭੁੱਖੇ ਪੇਟ ਦਾ ਕਦੇ ਨਾ ਰੱਜ ਹੁੰਦਾ। ਇਹਨਾਂ ਪੱਗਾਂ, ਦੁਪੱਟਿਆਂ, ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਜਾਂ ਸੱਜ ਹੁੰਦਾ। ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ, ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਜ਼ਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਉਹ ਤੇਰੇ ਬਾਝ ਮਾਹੀਆ ਜਿਹੜਾ ਹਾਲ ਹੁੰਦਾ, ਮੇਰੀ ਕਲਮ ਤੋਂ ਨਹੀਂ ਬਿਆਨ ਹੁੰਦਾ। ਸਿੱਕਾ ਅੱਜ ਵੀ ਕੰਨਾਂ ਦੇ ਵਿੱਚ ਪੈਂਦਾ, ਜੇ ਨਾ ਜੱਗ ਤੇ ਗੁਰੂ ਰਵਿਦਾਸ ਹੁੰਦੇ। ਉਹਨਾਂ ਨੇ ਜੋ ਸਤਿਗੁਰਾਂ ਨੇ ਕੁਰਬਾਨੀ ਕੀਤੀ, ਉਸ ਕੁਰਬਾਨੀ ਸਦਕਾ ਸਮਾਜ ਦੀ ਇਹ ਪਹਿਚਾਨ ਬਣੀ। ਸਮਾਂ ਬੀਤਦਾ ਗਿਆ, ਸੰਤ ਰਾਮਾਨੰਦ ਜੀ ਨੇ ਉਸ ਪੌਦੇ ਨੂੰ, ਉਸ ਬ੍ਰਿਕਸ਼ ਨੂੰ ਫਿਰ ਆਪਣੇ ਖੂਨ ਦਾ ਪਾਣੀ ਪਾ ਦਿੱਤਾ, ਤਾਂ ਕਿ ਜਿਹੜਾ ਬੂਟਾ ਹੈ, ਇਹ ਬ੍ਰਿਕਸ਼ ਹੈ, ਕਦੇ ਵੀ ਕੁਮਲਾਏ ਨਾ, ਕਦੇ ਵੀ ਸੁੱਕੇ ਨਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੇ ਸਾਨੂੰ ਆਪਣੇ ਖੂਨ ਦਾ ਪਾਣੀ ਪਾਇਆ ਹੈ ਔਰ ਇਸ ਰਵਿਦਾਸੀਆ ਸਮਾਜ ਦੇ ਬ੍ਰਿਕਸ਼ ਨੂੰ ਦੁਬਾਰਾ ਟਹਿਕਿਆ ਮਹਿਕਿਆ ਕੀਤਾ ਹੈ।
ਆਪ ਸਾਰੀਆਂ ਹੀ ਸੰਗਤਾਂ ਜਾਣਦੀਆਂ ਹੋ, ਉਹਨਾਂ ਦੀ ਸ਼ਹੀਦੀ ਤੋਂ ਬਾਅਦ ਸਮਾਜ 'ਚ ਬਹੁਤ ਵੱਡਾ ਪਰਿਵਰਤਨ ਆਇਆ। ਮੇਰੀ ਬੇਨਤੀ ਰਹੇਗੀ, ਇਸ ਸ਼ਹੀਦੀ ਨੂੰ ਕਿਤੇ ਬੇਅਰਥ ਨਾ ਗਵਾ ਦੇਣਾ। ਇਹ ਕੁਰਬਾਨੀ ਕਿਤੇ ਇਸੇ ਤਰ੍ਹਾਂ ਨਾ ਚਲੀ ਜਾਏ ਜਿਸ ਤਰ੍ਹਾਂ ਸਾਡੀਆਂ ਬਾਕੀ ਕੁਰਬਾਨੀਆਂ ਚਲੀਆਂ ਗਈਆਂ। ਅੱਜ ਅਸੀਂ ਆਪਣੀ ਈਗੋ ਨੂੰ ਖਤਮ ਕਰਕੇ, ਆਪਣੇ ਚੋਂ ਮੈਂ ਨੂੰ ਖਤਮ ਕਰਕੇ ਸਮਾਜ ਦੇ ਨਾਲ ਇਕੱਠੇ ਹੋ ਕੇ ਚੱਲਣਾ ਹੈ। ਠੀਕ ਹੈ, ਅਜੇ ਤੱਕ ਬੇਸ਼ੱਕ ਅਸੀਂ ਕੁਝ ਧਰਮ ਗ੍ਰੰਥ ਅਲੱਗ-ਅਲੱਗ ਨਾਲ ਜੁੜੇ ਹੋਏ ਹਾਂ, ਸਾਡੇ ਬੇਸ਼ੱਕ ਅਲੱਗ-ਅਲੱਗ ਨਿਸ਼ਾਨ ਹਨ, ਪਰ ਮੇਰੀ ਬੇਨਤੀ ਰਹੇਗੀ ਕਿ ਖਰਬੂਜੇ ਵਾਂਗ ਬੇਸ਼ੱਕ ਤੁਸੀਂ ਅਲੱਗ-ਅਲੱਗ ਨਜ਼ਰ ਆਵੋ, ਪਰ ਅੰਦਰੋਂ ਇੱਕ ਬਣ ਜਾਵੋ। ਅਗਰ ਤੁਸੀਂ ਅੰਦਰੋਂ ਇੱਕ ਬਣ ਜਾਵੋਗੇ ਤੇ ਉਹਨਾਂ ਦੀ ਕੁਰਬਾਨੀ ਦੀ ਸਮਝਾਂਗੇ ਕਿ ਤੁਸੀਂ ਕਦਰ ਕਰ ਲਈ ਹੈ। ਪਰ ਜੇਕਰ ਅਸੀਂ ਇੱਕ ਸੰਗਤਰੇ ਦੀ ਤਰ੍ਹਾਂ ਰਹੇ, ਬਾਹਰੋਂ ਦੇਖਣ ਨੂੰ ਤਾਂ ਇੱਕ ਹੈ, ਲੇਕਿਨ ਵਿੱਚ ਸਾਡੀ ਆਪਸੀ ਸਾਂਝ ਨਹੀਂ ਹੈ, ਆਪਸੀ ਪਿਆਰ ਨਹੀਂ ਹੈ, ਤਾਂ ਫਿਰ ਉਹਨਾਂ ਦੀ ਕੁਰਬਾਨੀ ਦੀ ਕਦਰ ਅਸੀਂ ਨਹੀਂ ਕੀਤੀ। ਮੇਰੀ ਅੱਜ ਸੰਤ ਮਹਾਂਪੁਰਸ਼ਾਂ, ਬੁੱਧੀ ਜੀਵੀਆਂ ਅੱਗੇ ਬਸ ਇਹ ਹੀ ਬੇਨਤੀ ਹੈ ਕਿ ਅਸੀਂ ਇਸ ਸਮਾਜ ਨੂੰ ਜਿਨ੍ਹਾਂ ਬਦਲੇ ਇਹ ਮਹਾਂਪੁਰਸ਼ਾਂ ਨੇ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਲੈ ਕੇ ਚੱਲਣਾ ਤੇ ਸਭ ਨੇ ਆਪਸ ਵਿੱਚ ਇਕੱਠੇ ਹੋ ਕੇ ਚੱਲਣਾ। ਜੋ ਗੁਰੂ ਜੀ ਨੇ ਕਿਹਾ, ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁ ਮਕੀਰਾ। ਜਿਸ ਤਰ੍ਹਾਂ ਇੱਕ ਝਾੜੂ ਹੈ ਬੱਝਾ ਹੋਇਆ, ਉਹ ਸਾਰੇ ਘਰ ਦੀ ਗੰਦਗੀ ਬਾਹਰ ਕੱਢ ਦਿੰਦਾ ਹੈ, ਪਰ ਜੇ ਕਿਤੇ ਝਾੜੂ ਖੁੱਲ੍ਹ ਜਾਏ ਤੇ ਉਹ ਖੁਦ ਗੰਦਗੀ ਬਣ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡਾ ਇਕੱਠ ਰਹੇਗਾ ਤੇ ਸਾਡੇ ਸਮਾਜ ਜੋ ਵੀ ਬੁਰਾਈਆਂ ਨੇ ਉਹਨਾਂ ਨੂੰ ਤੁਸੀਂ ਖਤਮ ਕਰ ਸਕਦੇ ਹੋ, ਪਰ ਜੇਕਰ ਸਾਡਾ ਪਿਆਰ ਵਾਲਾ ਬੰਧਨ ਟੁੱਟ ਗਿਆ, ਅਸੀਂ ਖੁਦ ਹੀ ਬੁਰਾਈ ਬਣ ਜਾਵਾਂਗੇ। ਨਹੀਂ, ਅੱਜ ਸੰਤ ਰਾਮਾਨੰਦ ਜੀ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਹੈ ਕਿ ਅਸੀਂ ਆਪਸੀ ਪਿਆਰ ਨੂੰ, ਆਪਸੀ ਤਾਲਮੇਲ ਨੂੰ ਖਤਮ ਨਹੀਂ ਹੋਣ ਦੇਣਾ। ਆਖਰ 'ਚ ਮੇਰੀ ਬੇਨਤੀ ਰਹੇਗੀ ਕਿ 8 ਜੂਨ ਐਤਵਾਰ ਵਾਲੇ ਦਿਨ ਪਠਾਨਕੋਟ ਵਿੱਚ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਮਾਨ ਦਿਵਸ, ਸਵਾਮੀ ਸਿੰਗਾਰਾ ਗਿਰ ਜੀ ਦੇ ਜੋਤੀ ਜੋਤ ਸਮਾਨ ਦਿਵਸ ਤੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਇੱਕ ਬਹੁਤ ਵੱਡਾ ਮਹਾਨ ਸਤਸੰਗ ਸੰਮੇਲਨ ਹੋ ਰਿਹਾ ਹੈ, ਜਿਹਦਾ ਟਾਈਮ ਸਵੇਰ 9 ਤੋਂ 11 ਵਜੇ ਤੱਕ ਰਹੇਗਾ। ਜਿਨ੍ਹਾਂ ਵੀ ਸੰਗਤਾਂ ਦਾ ਸਮਾਂ ਹੋਵੇ, ਜ਼ਰੂਰ ਪਰ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਫਿਰ ਮੇਰੀ ਸਾਰੇ ਬੁੱਧੀਜੀਵੀਆਂ, ਸੰਤਾਂ, ਮਹਾਂਪੁਰਸ਼ਾਂ ਦੇ ਚਰਨਾਂ 'ਚ ਇਹੋ ਹੀ ਬੇਨਤੀ ਰਹੇਗੀ ਕਿ ਸੰਤ ਰਾਮਾਨੰਦ ਦੀ ਸ਼ਹੀਦੀ ਨੂੰ ਅਸੀਂ ਅਜਾਈਂ ਨਹੀਂ ਜਾਣ ਦੇਣਾ। ਇੱਕ ਜੋ ਉਹਨਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਜੋ ਉਹਨਾਂ ਨੇ ਸਾਨੂੰ ਇੱਕ ਧਰਮ ਗ੍ਰੰਥ ਦਿੱਤਾ ਹੈ, ਇਹਦਾ ਪ੍ਰਚਾਰ ਪ੍ਰਸਾਰ ਵੱਧ ਤੋਂ ਵੱਧ ਕਰਕੇ ਪੂਰੇ ਭਾਰਤ ਨਹੀਂ, ਪੂਰੇ ਵਰਲਡ ਦੇ ਵਿੱਚ ਅਸੀਂ ਆਪਣੇ ਸਮਾਜ ਨੂੰ ਇਕਜੁੱਟ ਕਰਨਾ ਹੋਵੇਗਾ। ਇਹੀ ਦਾਸ ਦੀ ਬੇਨਤੀ ਤੇ ਇਹੀ ਉਹਨਾਂ ਨੂੰ ਸੱਚੀ ਸਾਡੀ ਸ਼ਰਧਾਂਜਲੀ ਹੋਵੇਗੀ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸੰਤ, ਜੋ ਬੋਲੇ ਸੋ ਨਿਰਭੈ, ਅਮਰ ਸ਼ਹੀਦ
ਸੰਤ ਰਾਮਾਨੰਦ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ।
ਸੋ ਬਹੁਤ ਬਹੁਤ।